ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ। ਇਹ ਹੈ ਜੀ ਕੱਲ੍ਹ ਸ਼ਾਮ ਦਾ ਟਾਈਮ ਆ। ਇੱਧਰ ਆਪਾਂ ਦੁੱਧ ਰੱਖਿਆ ਹੋਇਆ ਉਬਾਲੀ ਆਉਣ ਲਈ, ਇਹ ਘਿਓ ਗਰਮ ਕਰਿਆ ਸੀ ਤੇ ਇੱਧਰ ਤੜਕਾ ਭੁੰਨ ਰਹੇ ਹਾਂ ਜੀ। ਇਹਦੇ ਵਿੱਚ ਆਪਾਂ ਪਾ ਲਿਆ ਜੀ ਲਸਣ, ਪਿਆਜ਼, ਹਰੀ ਮਿਰਚ, ਅਦਰਕ। ਦਾਲ ਧਰੀ ਹੋਈ ਜੀ ਮੋਠਾਂ ਦੀ ਬਾਹਰੀ ਚੁੱਲ੍ਹੇ ਤੇ ਆਪਣੀ, ਥੋੜ੍ਹੀ ਜਿਹੀ ਮੂੰਗੀ ਪਾਈ ਹੋਈ ਹੈ, ਬਾਕੀ ਮੋਠ ਪਾਏ ਹੋਏ ਨੇ ਜੀ। ਇਹ ਇੱਕ ਟਮਾਟਰ ਪਾ ਲਿਆ ਜੀ ਆਪਾਂ ਇਹਦੇ ਵਿੱਚ। ਤੜਕਾ ਭੁੰਨ ਲਾਂਗੇ ਜੀ ਆਪਾਂ ਚੰਗੀ ਤਰ੍ਹਾਂ। ਦਾਲ ਆਪਣੀ ਪਹਿਲਾਂ ਦੀ ਧਰੀ ਹੋਈ ਹੈ ਜੀ। ਇਹ ਹੁਣ ਤੜਕਾ ਆਪਾਂ ਬਾਅਦ 'ਚ ਲਾ ਕੇ ਤੜਕਾ ਉਹਦੇ ਵਿੱਚ ਪਾ ਜਾਵਾਂਗੇ। ਘੁਲੀ ਪਈ ਹੈ ਦਾਲ ਤਾਂ ਆਪਣੀ, ਪੂਰੀ ਰਿੱਝੀ ਪਈ ਹੈ। ਤੇ ਇੱਧਰ ਸਾਣ ਲੈਂਦੇ ਹਾਂ ਜੀ ਆਟਾ, ਨਾਲ ਹੁੰਦੇ ਗੁੰਨ ਲਾਂਗੇ ਇੱਥੇ। ਇਹ ਕਣਕ ਦੇ ਆਟੇ ਦੇ ਵਿੱਚ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਲੈਂਦੇ ਹੁੰਦੇ ਆ ਜੀ। ਇਹਦੇ ਨਾਲ ਰੋਟੀਆਂ ਬਹੁਤ ਵਧੀਆ ਬਣਦੀਆਂ ਨੇ, ਚੀੜੀਆਂ ਜਿਹੀਆਂ ਨਹੀਂ ਬਣਦੀਆਂ ਹੈਗੀਆਂ ਜੀ। ਇਹ ਆਪਾਂ ਪੜੀਥਣ ਕੱਢ ਲਿਆ, ਬਾਕੀ ਆਟੇ ਨੂੰ ਆਪਾਂ ਮਿਕਸ ਕਰਕੇ ਗੁੰਨ ਲਾਂਗੇ। ਮੱਕੀ ਦਾ ਆਟਾ ਪਾ ਕੇ ਬਹੁਤ ਵਧੀਆ ਰੋਟੀ ਬਣਦੀ ਹੈ ਜੀ, ਨਾਲੇ ਪੋਲੀ ਬਣਦੀ ਹੈ ਤੇ ਬੇਲੀ ਵੀ ਫਟਾਫਟ ਜਾਂਦੀ ਹੈ। ਜੇ ਇਕੱਲੀ ਕਣਕ ਦਾ ਆਟਾ ਗੁੰਨਦੇ ਆ, ਉਹ ਤੇ ਚੀੜੀ ਜਿਹੀ ਬੇਲੀ ਵੀ ਨਹੀਂ ਜਾਂਦੀ ਜੀ, ਇਕੱਠੀ ਜਿਹੀ ਹੋਈ ਜਾਂਦੀ ਹੈ ਠੰਡ ਕਰਕੇ। ਇਹ ਗੁੰਨ ਲਿਆ ਜੀ ਆਟਾ ਆਪਾਂ, ਢੱਕ ਕੇ ਰੱਖ ਦਾਂਗੇ ਸਾਈਡ ਤੇ। ਤੇ ਇੱਧਰ ਆਪਣਾ ਤੜਕਾ ਵੀ ਤਿਆਰ ਹੈ। ਘਿਓ ਆਪਾਂ ਪਹਿਲਾਂ ਗਰਮ ਕਰਕੇ ਰੱਖਿਆ ਸੀ, ਠੰਡਾ ਹੋਏ ਤੋਂ ਪੁਣ ਕੇ ਰੱਖ ਦਾਂਗੇ ਜੀ। ਇਹ ਵਿੱਚ ਕੁਛ ਪਾ ਲਿਆ ਜੀ ਆਪਾਂ ਹਰਾ ਧਨੀਆ, ਧਨੀਆ ਤੋੜ ਕੇ ਧੋ ਕੇ ਕੱਟ ਲਿਆ ਸੀ ਤੇ ਇਹਦੇ ਵਿੱਚ ਪਾ ਲਿਆ ਆਪਾਂ, ਦਾਲ 'ਚ ਪਾ ਦਾਂਗੇ। ਇਹ ਚੱਲਦੇ ਆ ਜੀ ਚੁੱਲ੍ਹੇ ਕੋਲੇ। ਦਾਲ ਆਪਣੀ ਬਣੀ ਪਈ ਹੈ ਜੀ, ਬਸ ਤੜਕਾ ਲਾਉਣ ਦੀ ਦੇਰ ਸੀ। ਬਿਲਕੁਲ ਹੀ ਘੁਲੀ ਪਈ ਹੈ, ਕੋਈ ਘੋਟਣਾ ਨਹੀਂ ਫੇਰਿਆ ਹੈਗਾ ਇਹਦੇ ਵਿੱਚ। ਦੋ ਘੰਟੇ ਪਹਿਲਾਂ ਮੈਂ ਭਿਉਂ ਕੇ ਰੱਖ ਦਿੱਤੀ ਸੀਗੀ ਜੀ ਇਹ ਕੋਸੇ ਜਿਹੇ ਪਾਣੀ 'ਚ। ਬਹੁਤ ਜਲਦੀ ਬਣ ਗਈ ਦਾਲ ਫਿਰ। ਤੜਕਾ ਆਪਾਂ ਪਾ ਦਿੱਤਾ ਵਿੱਚ। ਬਹੁਤ ਟੇਸਟੀ ਦਾਲ ਬਣੀ ਹੈ ਜੀ। ਚੁੱਲ੍ਹੇ ਦੀ ਚੀਜ਼ ਤਾਂ ਹਰ ਕੋਈ ਸਵਾਦ ਬਣਦੀ ਹੈ। ਇਹ ਥੋੜ੍ਹੀ ਜਿਹੀ ਗਾੜ੍ਹੀ ਸੀਗੀ ਦਾਲ ਆਪਣੀ, ਪਾਣੀ ਗਰਮ ਕਰਕੇ ਆਪਾਂ ਵਿੱਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਚਿਰ ਆਪਾਂ ਇਹਨੂੰ ਸੇਕ ਤੇ ਹੋਰ ਰੱਖਾਂਗੇ, ਠੰਡੀ ਨਹੀਂ ਹੋਊਗੀ ਹਜੇ ਨਾਲੇ। ਬਸ ਹੁਣ ਆਪਾਂ ਅੱਗ ਹੋਰ ਨਹੀਂ ਮਚਾਉਂਦੇ ਜੀ ਇਹਦੇ ਥੱਲੇ, ਜਿੰਨੀ ਕੁ ਮੱਚਦੀ ਹੈ ਬਸ ਸੇਕ ਤੇ ਪਈ ਰਹੂਗੀ ਬਾਅਦ 'ਚ।
ਇਹ ਹੈ ਜੀ ਅੱਜ ਦੀ ਵੀਡੀਓ, ਉਹ ਕੱਲ੍ਹ ਸ਼ਾਮ ਦੀ ਸੀ, ਇਹ ਹੁਣ ਅੱਜ ਦੀ ਆ ਗਈ। ਇਹ ਆਪਾਂ ਦਾਲ ਨੂੰ ਦੁਬਾਰੇ ਤੜਕਾ ਲਾ ਰਹੇ ਹਾਂ ਜੀ। ਜਿਹੜੀ ਦਾਲ ਬਚ ਗਈ ਸੀ, ਗਰਮ ਕਰਨੀ ਸੀ, ਉਹ ਥੋੜ੍ਹੀ ਜਿਹੀ ਗਾੜ੍ਹੀ ਹੋਈ ਪਈ ਆ, ਹੁਣ ਫੇਰ ਪਈ ਪਈ ਗਾੜ੍ਹੀ ਹੋ ਜਾਂਦੀ ਹੈ ਜੀ। ਅਤੇ ਇਹ ਆਪਾਂ ਥੋੜ੍ਹਾ ਜਿਹਾ ਇਕੱਲੇ ਪਿਆਜ਼ ਦਾ ਬਸ ਤੜਕਾ ਲਾ ਕੇ ਗਰਮ ਕਰ ਲਾਂਗੇ ਦਾਲ ਨੂੰ। ਉੱਧਰ ਆਪਾਂ ਰੱਖਿਆ ਹੋਇਆ ਜੀ ਦੁੱਧ ਗਰਮ ਹੋਣ ਲਈ। ਘਿਓ ਪਾ ਲਿਆ ਸੀ ਆਪਾਂ ਫਰਾਈ ਪੈਨ 'ਚ। ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਥੋੜ੍ਹਾ ਜਿਹਾ ਪਾਵਾਂਗੇ ਜੀ, ਕੱਲ੍ਹ ਦਾ ਵੀ ਪਾਇਆ ਹੋਇਆ ਸੀ ਜੀਰਾ ਦਾਲ 'ਚ ਪਹਿਲਾਂ ਆਪਣਾ। ਅਤੇ ਇੱਧਰ ਆਟਾ ਸਾਣਿਆ ਪਿਆ ਜੀ ਆਪਣਾ। ਦੋ ਕੁ ਚੁਟਕੀਆਂ ਪਾਈਆਂ ਨੇ ਜੀ ਜੀਰੇ ਦੀਆਂ, ਜ਼ਿਆਦਾ ਨਹੀਂ ਪਾਈਆਂ, ਦਾਲ ਥੋੜ੍ਹੀ ਸੀ। ਪਿਆਜ਼ ਪਾ ਕੇ ਭੁੰਨ ਕੇ ਆਪਾਂ ਇਹਦੇ ਵਿੱਚ ਦਾਲ ਪਾ ਲਾਂਗੇ। ਕੱਲੀ ਗਰਮ ਕਰਨ ਜੇ ਦੁਬਾਰੇ ਤੜਕਾ ਲਾ ਲੈਂਦੇ ਹਾਂ ਜੀ ਤਾਂ ਹੋਰ ਸਵਾਦ ਵੱਧ ਜਾਂਦਾ ਦਾਲ ਦਾ। ਜਿੰਨੇ ਟਾਈਮ 'ਚ ਆਪਣਾ ਤੜਕਾ ਭੁੰਨਦਾ ਆਪਾਂ ਆਟਾ ਗੁੰਨ ਕੇ ਰੱਖ ਦਿੰਦੇ ਹਾਂ ਜੀ। ਕਈ ਭੈਣਾਂ ਕਹਿ ਰਹੀਆਂ ਸੀ ਵੀਡੀਓ 'ਚ ਉਹਨਾਂ ਵੱਲ ਧੁੰਦ ਪਈ ਹੈ ਜੀ, ਪਰ ਹਜੇ ਸਾਡੇ ਵੱਲ ਧੁੰਦ ਨਹੀਂ ਪੈਣ ਲੱਗੀ। ਅੱਜ ਤਾਂ ਦਿਨ ਨੂੰ ਗਰਮੀ ਵੀ ਬਹੁਤ ਸੀਗੀ ਜੀ, ਧੁੱਪੇ ਬਹਿ ਗਏ, ਪੰਦਰਾਂ ਕੁ ਮਿੰਟਾਂ ਬਾਅਦ ਗਰਮੀ ਆ ਗਈ, ਫੇਰ ਉੱਠ ਕੇ ਸਾਹਮਣੇ ਬੈਠਣਾ ਪਿਆ ਜੀ। ਅੱਜ ਤੇਜ਼ ਧੁੱਪ ਸੀਗੀ, ਗਰਮੀ ਦੇ ਦਿਨਾਂ ਵਾਂਗੂ ਧੁੱਪ ਕੇ ਚੋਣ ਲੱਗ ਗਏ ਸੀ ਪਾਣੀ ਦੇ ਗਰਮੀ ਦੇ ਢੂਹੀ ਤੋਂ ਬੈਠਿਆਂ ਦੇ ਧੁੱਪੇ। ਲਓ ਜੀ, ਆਪਾਂ ਆਟਾ ਗੁੰਨ ਲਿਆ। ਗੱਲਾਂ ਕਰਦੇ ਕਰਦੇ ਆਪਣੇ ਕੰਮ ਵੀ ਹੋ ਗਏ। ਦੋ ਤਿੰਨ ਵਾਰੀ ਮੁੱਕੀ ਦੇ ਕੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਜਦੋਂ ਰੋਟੀ ਬਣਾਵਾਂਗੇ ਇੱਕ ਵਾਰੀ ਦੁਬਾਰੇ ਫੇਰ ਮੁੱਕੀ ਦੇ ਲਾਂਗੇ ਇਹਨੂੰ। ਕੋਸੇ ਜਿਹੇ ਪਾਣੀ ਨਾਲ ਆਟਾ ਗੁੰਨਿਆ ਜਾਂਦਾ ਜੀ ਹੁਣ, ਠੰਡੇ ਨਾਲ ਫਿਰ ਜ਼ਿਆਦਾ ਕੈੜਾ ਹੋ ਜਾਂਦਾ ਆਟਾ। ਕੋਸੇ ਜਿਹੇ ਪਾਣੀ ਨਾਲ ਗੁੰਨਿਆ ਹੋਇਆ ਵਧੀਆ ਰਹਿੰਦਾ। ਇੱਧਰ ਆਪਣਾ ਤੜਕਾ ਵੀ ਤਿਆਰ ਸੀ, ਦਾਲ ਪਾ ਦਾਂਗੇ ਇਹਦੇ ਵਿੱਚ ਹੁਣ ਆਪਾਂ।
ਮੂੰਗੀ ਦੀ ਮੋਠਾਂ ਦੀ ਦਾਲ ਕੋਈ ਵੀ ਪਈ ਪਈ ਗਾੜ੍ਹੀ ਹੋ ਜਾਂਦੀ ਹੈ ਜੀ। ਹੁਣ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਆਪਾਂ ਹੋਰ ਪਾ ਦਾਂਗੇ ਇਹਦੇ ਵਿੱਚ। ਗਰਮ ਪਾਣੀ ਪਾਉਣ ਨਾਲ ਦਾਲ ਦਾ ਸਵਾਦ ਬਿਲਕੁਲ ਨਹੀਂ ਬਦਲਦਾ। ਜੇ ਠੰਡਾ ਪਾਣੀ ਪਾ ਦਾਂਗੇ ਫਿਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ। ਇਹ ਤੜਕਾ ਲਾਇਆ ਆਪਾਂ, ਉਹਦੇ ਨਾਲ ਮਿਠਾਸ ਆ ਜਾਂਦੀ ਹੈ ਜੀ ਥੋੜ੍ਹੀ ਜਿਹੀ ਦਾਲ 'ਚ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਲੂਣ ਮਿਰਚ ਪਾ ਲਿਆ। ਲੂਣ ਤੇ ਮਿਰਚ ਪਾਇਆ ਇਕੱਲਾ। ਆਟਾ ਆਪਾਂ ਢੱਕ ਕੇ ਰੱਖ ਦਿੱਤਾ। ਇਹ ਪਾਣੀ ਪਾ ਲਿਆ ਜੀ, ਗਰਮ ਹੋ ਗਿਆ ਸੀ ਵਿੱਚ। ਹਜੇ ਦੁੱਧ ਨੂੰ ਉਬਾਲੀ ਨਹੀਂ ਆਈ ਆਪਣੇ ਨੂੰ। ਗੈਸ ਆਪਾਂ ਬੰਦ ਕਰ ਦਿੱਤਾ ਜੀ। ਦਾਲ ਗਰਮ ਹੋ ਗਈ ਆਪਣੀ, ਰਿੱਝਣ ਲੱਗ ਗਈ ਸੀ। ਢੱਕ ਕੇ ਰੱਖ ਦਿੱਤੀ ਹੈ ਤੇ ਦੁੱਧ ਨੂੰ ਉਬਾਲੀ ਨਹੀਂ ਆਈ ਸੀ। ਦੋ ਮਿੰਟ ਦੁੱਧ ਕੋਲੇ ਖੜ੍ਹਨਾ ਪੈਣਾ ਸੀ, ਉਨੇ ਟਾਈਮ ਦੇ ਵਿੱਚ ਮੈਂ ਖੜ੍ਹੀ ਲੱਗ ਗਈ ਸੀ ਜੀ ਮੂੰਗਫਲੀ ਖਾਣ। ਬਹਿ ਕੇ ਕੋਈ ਟਾਈਮ ਨਹੀਂ ਲੱਗਦਾ ਜੀ ਇੰਨਾ, ਕਈ ਵਾਰੀ ਮਨ ਵੀ ਨਹੀਂ ਕਰਦਾ ਵੀ ਸਪੈਸ਼ਲ ਬਹਿ ਕੇ ਮੂੰਗਫਲੀ ਖਾਈਏ ਆਪਾਂ। ਬਸ ਇਹ ਥੋੜ੍ਹੀਆਂ ਜਿਹੀਆਂ ਇਕੱਠੀਆਂ ਖਾਣੀਆਂ ਸੀ, ਖੜ੍ਹੇ ਖੜ੍ਹੇ ਖਾ ਲਾਂਗੇ ਉਰੇ। ਆਉਣ ਵਾਲੀ ਸੀਗੀ, ਦੁੱਧ ਨੂੰ ਉਬਾਲੀ ਆ ਆ ਰਹੀ ਹੈ। ਗੈਸ ਆਪਾਂ ਕਰ ਦਿੱਤਾ ਜੀ ਬੰਦ। ਉਬਾਲੀ ਆ ਗਈ ਹੈ ਦੁੱਧ ਨੂੰ। ਹੁਣ ਆਪਾਂ ਚੱਲਾਂਗੇ ਜੀ ਮੱਝਾਂ ਵੱਲ। ਇਹ ਪੱਲੜ ਆਪਾਂ ਲਗਾ ਦਿੱਤੇ ਸੀ ਜੀ ਮੱਝਾਂ ਨੂੰ, ਦਸ ਬਾਰਾਂ ਦਿਨ ਹੋ ਗਏ ਲਗਾਇਆਂ ਨੂੰ। ਹੁਣ ਆਪਾਂ ਕੱਢਾਂਗੇ ਜੀ ਧਾਰਾਂ। ਪਹਿਲਾਂ ਇਹ ਟਾਕੀਆਂ ਖੋਲ੍ਹੀਆਂ ਹੋਈਆਂ ਸੀ ਸਵੇਰੇ, ਫਰਸ਼ ਸੁੱਕਣ ਲਈ ਖੋਲ੍ਹ ਦਿੱਤੀਆਂ ਸੀਗੀਆਂ। ਹੁਣ ਇਹਨਾਂ ਨੂੰ ਬੰਦ ਕਰ ਦਾਂਗੇ ਆਪਾਂ। ਠੰਡ ਕਰਕੇ ਗਿੱਲਾ ਬਹੁਤ ਹੋ ਜਾਂਦਾ ਜੀ ਹੁਣ ਥੱਲੇ ਇਹਨਾਂ ਦੇ, ਫਿਰ ਠੰਡ 'ਚ ਸੁੱਕਦਾ ਵੀ ਘੱਟ ਹੈ। ਟਾਕੀਆਂ ਆਪਾਂ ਕਰ ਦਿੱਤੀਆਂ ਜੀ ਬੰਦ, ਹੁਣ ਧਾਰਾਂ ਚੋਲਾਂਗੇ। ਦਾਣਾ ਪਾ ਲਾਂਗੇ ਜੀ ਪਹਿਲਾਂ ਆਪਾਂ ਮੱਝ ਨੂੰ। ਦੋਨੇ ਆਪਣੀਆਂ ਮੱਝਾਂ ਦਾਣੇ ਤੇ ਮਿਲਦੀਆਂ ਨੇ। ਕੱਟੀ ਆਪਾਂ ਹਟਾ ਦਿੱਤੀ ਸੀਗੀ ਜੀ, ਇਹਦੀ ਵੱਡੀ ਹੋ ਗਈ ਸੀ।
ਥੋੜਾ ਜਿਹਾ ਟਾਈਮ ਲਾ ਦਿੰਦੀਆਂ ਜੀ ਦੁੱਧ ਲਾਹੁਣ ਨੂੰ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਆਪਣੀ ਸਪੋਰਟ ਬਣਾਈ ਰੱਖਣਾ। ਤੇ ਜਿਹੜੇ ਭੈਣ ਭਰਾ ਬਿਨਾਂ ਸਬਸਕ੍ਰਾਈਬ ਕਰੇ ਚੈਨਲ ਦੇਖਦੇ ਨੇ ਜੀ, ਵੀਡੀਓ ਦੇਖਦੇ ਨੇ ਆਪਣੀ, ਪਲੀਜ਼ ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਧਾਰ ਚੋ ਲਈ ਜੀ ਉਹਦੀ ਆਪਾਂ, ਹੁਣ ਇਹ ਦੂਸਰੀ ਦੀ ਚੋਲਾਂਗੇ। ਇਹਨੂੰ ਵੀ ਦਾਣਾ ਪਾ ਕੇ ਫਿਰ ਚੋਵਾਂਗੇ ਜੀ ਆਪਾਂ। ਮੱਝਾਂ ਦੀਆਂ ਅੱਖਾਂ ਪਤਾ ਨਹੀਂ ਕਿਉਂ ਚਮਕ ਰਹੀਆਂ ਸੀਗੀ, ਹਜੇ ਲਾਈਟ ਵੀ ਨਹੀਂ ਲੱਗੀ ਹੋਈ ਸੀ। ਕੈਮਰੇ ਤੇ ਔਨ ਹੁੰਦੀ ਹੈ ਜੀ ਜਾਂ ਵੀਡੀਓ ਔਨ ਹੁੰਦੀ ਹੈ ਫੋਨ ਤੇ, ਸ਼ਾਇਦ ਉਹਦੇ ਨਾਲ ਚਮਕ ਰਹੀਆਂ ਸੀ। ਇਹਦੀ ਧਾਰ ਕੱਢ ਲਾਂਗੇ ਆਪਾਂ। ਕੈਮਰੇ 'ਚ ਤਾਂ ਮੱਝਾਂ ਦੀਆਂ ਅੱਖਾਂ ਡਰਾਉਂਦੀਆਂ ਨੇ ਜੀ, ਹੋਰ ਹੀ ਤਰ੍ਹਾਂ ਲੱਗਦੀਆਂ ਨੇ। ਚੋ ਲਈ ਜੀ ਧਾਰ ਆਪਾਂ। ਮੱਝਾਂ ਵੱਲ ਆਪਾਂ ਕਦੇ ਕਦੇ ਵੀਡੀਓ ਬਣਾਉਣੇ ਹੁੰਦੇ ਆ ਜੀ, ਇਕੱਲੇ ਜਾਣੇ ਤੋਂ ਫਿਰ ਬਣਾਉਣੀ ਔਖੀ ਹੋ ਜਾਂਦੀ ਹੈ। ਇਹ ਧਾਰ ਚੋਣ ਤੋਂ ਬਾਅਦ ਆਪਾਂ ਇਹਨਾਂ ਦੇ ਥਣਾਂ ਨੂੰ ਲਾਵਾਂਗੇ ਜੀ ਇਹ ਝੱਗ। ਅੱਜ ਕੱਲ੍ਹ ਜਿਹੜੀ ਹਵਾ ਚੱਲਦੀ ਹੈ ਖੁਸ਼ਕ, ਉਹਦੇ ਨਾਲ ਥਣ ਫਟ ਜਾਂਦੇ ਨੇ, ਇਹ ਆਪਾਂ ਪਹਿਲਾਂ ਵੀ ਦੱਸਿਆ ਸੀ। ਇਹ ਝੱਗ ਦੀ ਉਂਗਲ ਲਾ ਕੇ ਆਪਾਂ ਥਣਾਂ ਤੇ ਲਾ ਦਿੰਨੇ ਆ, ਇਹਦੇ ਨਾਲ ਥਣ ਨਹੀਂ ਫਟਦੇ ਜੀ, ਬਹੁਤ ਵਧੀਆ ਰਹਿੰਦੇ ਨੇ ਥਣ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।